ਔਰ ਅੱਜ ਇਸੀ ਮੁੱਦੇ ਦੀ ਜਾਂਚ ਪੜਤਾਲ ਕਰਨ ਦੇ ਲਈ, ਤਫਤੀਸ਼ ਕਰਨ ਦੇ ਲਈ ਸਾਡੇ ਸਹਿਯੋਗੀ ਲੱਕੀ ਸਰੋਜ ਦਫ਼ਤਰ ਜਾ ਰਹੇ ਨੇ।
ਪਰ XEN Nitin Sood ਉਹਨਾਂ ਨਾਲ ਆਪਾਂ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਹਿਲਾਂ ਤਾਂ ਉਹਨਾਂ ਨੇ ਸਾਨੂੰ ਮਨਾ ਕਰ ਦਿੱਤਾ ਕੋਈ ਵੀ ਗੱਲ ਕਰਨ ਤੋਂ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਮਿਸਬਿਹੇਵ ਕੀਤਾ, ਸਾਨੂੰ ਦੇਖ ਲੈਣ ਦੀਆਂ ਧਮਕੀਆਂ ਦੇ ਦਿੱਤੀਆਂ ਕਿ ਤੁਹਾਨੂੰ ਆਪਾਂ ਦੇਖ ਲਵਾਂਗੇ।
ਪਰ ਉਹਨਾਂ ਨੇ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਔਰ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਧਮਕੀਆਂ ਵੀ ਦਿੱਤੀਆਂ। ਔਰ ਲੱਕੀ ਸਰੋਜ ਨੇ ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਬਹੁਤ ਹੀ ਕਹਿਣ ਦੇ ਬਾਵਜੂਦ ਉਹਨਾਂ ਨੇ ਇੱਕ ਉਹਨਾਂ ਨੂੰ ਪੇਪਰ ਡਾਕੂਮੈਂਟ ਜਿਹੜਾ ਪ੍ਰੋਵਾਈਡ ਕਰਵਾਇਆ।
ਪਿਛਲੇ ਲਗਾਤਾਰ ਦੋ ਤਿੰਨ ਘੰਟੇ ਤੋਂ ਆਪਾਂ ਇੱਥੇ ਮੌਜੂਦ ਹਾਂ, ਪਰ ਐਸਈ ਸਾਹਿਬ ਜਿਹੜੇ ਆ ਉਹ ਫੋਨ ਨਹੀਂ ਚੱਕ ਰਹੇ। ਕਿਤੇ ਨਾ ਕਿਤੇ ਇਹ ਦਾਲ ਦੇ ਵਿੱਚ ਕੁਝ ਕਾਲਾ ਜਿਹੜਾ ਉਹ ਨਜ਼ਰ ਆ ਰਿਹਾ ਹੈ। KRT News Network ਹਮੇਸ਼ਾ ਹੀ ਜਿਹੜਾ ਲੋਕਾਂ ਦੀ ਸੱਚ ਦੀ ਆਵਾਜ਼ ਬੁਲੰਦ ਕਰਦਾ ਹੈ ਤੇ ਕਰਦਾ ਰਹੇਗਾ।
ਮੈਂ ਪੁੱਛਣਾ ਚਾਹਾਂਗੀ, ਜੇਕਰ ਕੋਈ ਤੁਹਾਡੇ ਤੋਂ ਜਨਤਾ ਦਾ ਸਵਾਲ ਪੁੱਛਦਾ ਹੈ ਤੇ ਤੁਸੀਂ ਸਵਾਲਾਂ ਦੇ ਜਵਾਬ ਦੇਣ ਦੇ ਬਜਾਏ ਇਸ ਤਰੀਕੇ ਦੇ ਨਾਲ ਪੇਸ਼ ਆਓਗੇ? ਇਹ ਮੀਡੀਆ ਹੈ ਔਰ ਮੀਡੀਆ ਦੇ ਸਵਾਲਾਂ ਤੋਂ ਤੁਸੀਂ ਬਚਦੇ ਨਜ਼ਰ ਆ ਰਹੇ ਹੋ, XEN ਸਾਹਿਬ।
ਤੁਸੀਂ ਆਫਿਸ ਆ ਕੇ ਨਹੀਂ ਗੱਲ ਕਰਦੇ, ਛੁੱਟੀ ਵਾਲੇ ਦਿਨ ਤੁਸੀਂ ਬਾਰ-ਬਾਰ ਫੋਨ ਕਰੀ ਜਾ ਰਹੇ ਹੋ। ਮੈਡਮ, ਤੁਸੀਂ ਆਫਿਸ ਆ ਕੇ ਨਹੀਂ ਗੱਲ ਕਰਦੇ, ਛੁੱਟੀ ਵਾਲੇ ਦਿਨ ਤੁਸੀਂ ਬਾਰ-ਬਾਰ ਫੋਨ ਕਰੀ ਜਾ ਰਹੇ ਹੋ।
ਨਮਸਕਾਰ, KRT News Network ਦੇਸ਼ ਕੀ ਆਵਾਜ਼ ਤੁਸੀਂ ਦੇਖ ਰਹੇ ਹੋ ਔਰ ਮੈਂ ਹਾਂ ਤੁਹਾਡੇ ਨਾਲ ਮਹਿਕ ਰੰਧਾਵਾ। ਅੱਜ ਗੱਲ ਫੇਰ ਤੋਂ ਕਰਾਂਗੇ ਪਠਾਨਕੋਟ ਦੇ ਰਣਜੀਤ ਸਾਗਰ ਡੈਮ ਤੇ ਸਿੰਚਾਈ ਵਿਭਾਗ ਦੇ ਅਫਸਰਾਂ ਦੇ ਬਾਰੇ। ਦੱਸ ਦਈਏ ਕਿ ਪਠਾਨਕੋਟ ਦੇ ਰਣਜੀਤ ਸਾਗਰ ਡੈਮ ਤੇ ਸਿੰਚਾਈ ਵਿਭਾਗ ਦੇ ਅਫਸਰਾਂ ਦੀ ਮਿਲੀ ਭਗਤ ਦੇ ਨਾਲ ਕਰੋੜਾਂ ਰੁਪਏ ਦਾ ਘੋਟਾਲਾ ਕੀਤਾ ਗਿਆ। ਦੱਸ ਦਈਏ ਕਿ ਪੱਚੀ ਕਰੋੜ ਦਾ ਘੋਟਾਲਾ ਕੀਤਾ ਗਿਆ। ਪੱਚੀ ਕਰੋੜ ਦਸ ਲੱਖ ਚੁਰੰਜਾ ਹਜ਼ਾਰ ਸੌ ਰੁਪਏ ਦਾ ਘੋਟਾਲਾ ਕੀਤਾ ਗਿਆ ਇਹਨਾਂ ਅਫਸਰਾਂ ਦੇ ਵੱਲੋਂ। ਔਰ ਕੱਲ ਜਦੋਂ ਅਸੀਂ ਇਹ KRT News Network ਤੇ ਖਬਰ ਪ੍ਰਮੁੱਖਤਾ ਦੇ ਨਾਲ ਪ੍ਰਕਾਸ਼ਿਤ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ, ਵੱਖੋ-ਵੱਖ ਬਿਆਨ ਸਾਹਮਣੇ ਆਏ। XEN Nitin Sood ਹੋਣਾ ਦਾ ਵੱਖੋ-ਵੱਖ ਬਿਆਨ, ਸੀਨੀਅਰ ਇੰਜੀਨੀਅਰ ਦਾ ਵੱਖੋ-ਵੱਖ ਬਿਆਨ ਸਾਹਮਣੇ ਆਇਆ, ਉਥੇ ਮਾਈਨਿੰਗ ਮਿਨਿਸਟਰ ਬਰਿੰਦਰ ਗੋਇਲ ਹੋਣਾ ਦਾ ਵੱਖੋ-ਵੱਖ ਬਿਆਨ ਹੈ। ਤਿੰਨਾਂ ਦੇ ਵੱਖੋ-ਵੱਖ ਬਿਆਨ ਸਾਹਮਣੇ ਆਏ। ਅੱਜ ਜਿਹੜਾ ਇਹਨਾਂ ਦੇ ਵੱਲੋਂ ਕੱਲ ਕਿਹਾ ਗਿਆ ਸੀ ਕਿ ਤੁਸੀਂ ਸਾਡੇ ਦਫ਼ਤਰ ਦੇ ਵਿੱਚ ਆਓ ਔਰ ਸਾਡੇ ਕੋਲ ਜਿਹੜੇ ਡਾਕੂਮੈਂਟਸ ਉਹ ਲੈ ਲਓ, ਅੱਜ ਛੁੱਟੀ ਦਾ ਦਿਨ ਹੈ, ਕਿਸੇ ਨੂੰ ਦਫ਼ਤਰ ਭੇਜੋ। ਔਰ ਅੱਜ ਇਸੀ ਮੁੱਦੇ ਦੀ ਜਾਂਚ ਪੜਤਾਲ ਕਰਨ ਦੇ ਲਈ, ਤਫਤੀਸ਼ ਕਰਨ ਦੇ ਲਈ ਸਾਡੇ ਸਹਿਯੋਗੀ ਲੱਕੀ ਸਰੋਜ ਦਫ਼ਤਰ ਜਾ ਰਹੇ ਨੇ ਔਰ ਲੱਕੀ ਸਰੋਜ ਸਾਡੇ ਨਾਲ ਇਸ ਵੇਲੇ ਲਾਈਵ ਜੁੜੇ ਹੋਏ ਨੇ ਔਰ ਉਹਨਾਂ ਤੋਂ ਜਾਣਾਂਗੇ ਕਿ ਆਖਿਰਕਾਰ ਕੀ ਹਾਲਾਤ ਨੇ, ਕੀ ਕਹਿੰਦੇ ਨੇ ਅਫਸਰ।
KRT News Network ਵੱਲੋਂ ਸਿੰਚਾਈ ਵਿਭਾਗ ਤੇ ਰਣਜੀਤ ਸਾਗਰ ਡੈਮ ਦੇ ਅਧਿਕਾਰੀਆਂ ਵੱਲੋਂ ਕੀਤੇ ਗਏ ਪੱਚੀ ਕਰੋੜ ਦੇ ਘੁਟਾਲੇ ਬਾਰੇ ਜਦੋਂ ਆਪਾਂ ਕਵਰੇਜ ਦਿਖਾਈ ਹੈ, ਕਵਰੇਜ ਦੇ ਵਿੱਚ ਜਦੋਂ ਫੋਨ ਤੇ ਅਧਿਕਾਰੀ ਨਾਲ ਸਾਡੀ ਗੱਲਬਾਤ ਹੋਈ ਸੀਗੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਦਫ਼ਤਰ ਆ ਕੇ ਤੁਸੀਂ ਡਾਕੂਮੈਂਟ ਲੈ ਸਕਦੇ ਹੋ। ਜਦੋਂ ਆਪਾਂ ਆਫਿਸ ਦੇ ਵਿੱਚ ਪਹੁੰਚੇ ਹਾਂ, ਆਫਿਸ ਵਿੱਚ ਜਿਹੜੇ ਐਸਸੀ ਨੇ ਕੁਲਵਿੰਦਰ ਸਿੰਘ, ਉਹ ਮੌਜੂਦ ਨਹੀਂ ਸੀਗੇ, ਪਰ XEN Nitin Sood ਉਹਨਾਂ ਨਾਲ ਆਪਾਂ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਹਿਲਾਂ ਤਾਂ ਉਹਨਾਂ ਨੇ ਸਾਨੂੰ ਮਨਾ ਕਰ ਦਿੱਤਾ ਕੋਈ ਵੀ ਗੱਲ ਕਰਨ ਤੋਂ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਮਿਸਬਿਹੇਵ ਕੀਤਾ, ਸਾਨੂੰ ਦੇਖ ਲੈਣ ਦੀਆਂ ਧਮਕੀਆਂ ਦੇ ਦਿੱਤੀਆਂ ਕਿ ਤੁਹਾਨੂੰ ਆਪਾਂ ਦੇਖ ਲਵਾਂਗੇ। ਤਾਂ ਇਸ ਪੂਰੇ ਮਾਮਲੇ ਤੋਂ ਬਾਅਦ ਜਦੋਂ ਆਪਾਂ ਐਸਸੀ ਕੁਲਵਿੰਦਰ ਸਿੰਘ ਉਹਨਾਂ ਨਾਲ ਫੋਨ ਤੇ ਗੱਲਬਾਤ ਕੀਤੀ ਹੈ, ਉਹਨਾਂ ਨੇ ਪਹਿਲਾਂ ਤਾਂ ਸਾਨੂੰ ਬੋਲਿਆ ਕਿ ਮੈਂ ਆਫਿਸ ਆ ਰਿਹਾ। ਪਿਛਲੇ ਲਗਾਤਾਰ ਦੋ ਤਿੰਨ ਘੰਟੇ ਤੋਂ ਆਪਾਂ ਇੱਥੇ ਮੌਜੂਦ ਹਾਂ, ਪਰ ਐਸਸੀ ਸਾਹਿਬ ਜਿਹੜੇ ਆ ਉਹ ਫੋਨ ਨਹੀਂ ਚੱਕ ਰਹੇ। ਕਿਤੇ ਨਾ ਕਿਤੇ ਇਹ ਦਾਲ ਦੇ ਵਿੱਚ ਕੁਝ ਕਾਲਾ ਜਿਹੜਾ ਉਹ ਨਜ਼ਰ ਆ ਰਿਹਾ ਹੈ। ਇਸ ਕਰਕੇ KRT News Network ਹਮੇਸ਼ਾ ਹੀ ਜਿਹੜਾ ਲੋਕਾਂ ਦੀ ਸੱਚ ਦੀ ਆਵਾਜ਼ ਬੁਲੰਦ ਕਰਦਾ ਹੈ ਤੇ ਕਰਦਾ ਰਹੇਗਾ। ਇਸ ਪੂਰੇ ਮਾਮਲੇ ਦੇ ਵਿੱਚ ਇਸ ਅੱਜ ਦੇ ਐਪੀਸੋਡ ਤੋਂ ਸਾਫ਼ ਦੇਖਣ ਨੂੰ ਮਿਲਦਾ ਕਿ ਕਿਤੇ ਨਾ ਕਿਤੇ ਜਿਹੜੇ ਅਧਿਕਾਰੀ ਹੈ ਉਹ ਮਿਲੀ ਭਗਤ ਕਰਕੇ ਵੱਡਾ ਘੁਟਾਲਾ ਕਰ ਰਹੇ ਆ, ਜਿਸ ਕਰਕੇ ਉਹ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਹੇ ਨੇ। ਹੁਣ ਦੇਖਣਾ ਇਹ ਹੋਏਗਾ ਕਿ ਇਸ ਪੂਰੇ ਮਾਮਲੇ ਦੇ ਉੱਪਰ ਪ੍ਰਸ਼ਾਸਨ ਜਿਹੜਾ ਆ ਉਹ ਕੀ ਕਾਰਵਾਈ ਕਰਦਾ ਹੈ।
ਸੋ ਦੱਸ ਦਈਏ ਕਿ ਜਦੋਂ ਸਾਡੇ ਸਹਿਯੋਗੀ ਲੱਕੀ ਸਰੋਜ ਦਫ਼ਤਰ ਗਏ ਨੇ, ਨਿਤਿਨ ਸੂਦ ਹੋਣਾ ਦੇ, XEN ਸਾਹਿਬ ਹੋਣਾ ਦੇ, ਉਹਨਾਂ ਨਾਲ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਔਰ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਧਮਕੀਆਂ ਵੀ ਦਿੱਤੀਆਂ। ਔਰ ਲੱਕੀ ਸਰੋਜ ਨੇ ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਬਹੁਤ ਹੀ ਕਹਿਣ ਦੇ ਬਾਵਜੂਦ ਉਹਨਾਂ ਨੇ ਇੱਕ ਉਹਨਾਂ ਨੂੰ ਪੇਪਰ ਡਾਕੂਮੈਂਟ ਜਿਹੜਾ ਪ੍ਰੋਵਾਈਡ ਕਰਵਾਇਆ। ਔਰ ਇਸੀ ਖਬਰ ਤੇ ਸਾਡੇ ਨਾਲ ਬਣੇ ਹੋਏ ਨੇ ਲੱਕੀ ਸਰੋਜ ਗਰਾਊਂਡ ਜ਼ੀਰੋ ਤੋਂ। ਲੱਕੀ, ਇਸ ਮਾਮਲੇ ਦੇ ਉੱਤੇ ਕੀ ਜਾਣਕਾਰੀ ਹੈ? ਕਿਹੜਾ ਪੇਪਰ ਜਿਹੜਾ ਉਹਨਾਂ ਨੇ ਤੁਹਾਨੂੰ ਦਿੱਤਾ ਹੈ?
ਮਹਿਕ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਦੋਂ ਮੈਂ ਸਵੇਰੇ ਉੱਥੇ ਪਹੁੰਚਿਆ ਸੀਗਾ ਦਫ਼ਤਰ ਦੇ ਵਿੱਚ, ਤਾਂ ਸਭ ਤੋਂ ਪਹਿਲਾਂ ਜਿਹੜੇ ਐਸਸੀ ਸਾਹਿਬ ਨੇ ਕੁਲਵਿੰਦਰ ਸਿੰਘ, ਉਹ ਆਪਣੇ ਆਫਿਸ ਦੇ ਵਿੱਚ ਮੌਜੂਦ ਨਹੀਂ ਸੀਗੇ। ਬਾਅਦ ਦੇ ਵਿੱਚ ਜਦੋਂ ਆਪਾਂ ਨਿਤਿਨ ਸੂਦ ਹੋਣਾ ਦੇ ਦਫ਼ਤਰ ਵਿੱਚ ਗਏ ਹਾਂ, ਤਾਂ ਬਾਹਰ ਇੱਕ ਦਫ਼ਤਰ ਦੇ ਵਿੱਚ ਜੋ ਚਪੜਾਸੀ ਬੈਠੇ ਹੋਏ ਸੀਗੇ, ਉਹਨਾਂ ਨਾਲ ਆਪਾਂ ਗੱਲ ਕੀਤੀ ਕਿ ਆਪਾਂ ਸਾਹਿਬ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ। ਤਾਂ ਉਹ ਉਸ ਵਿਅਕਤੀ ਵੱਲੋਂ ਜਦੋਂ ਸੂਦ ਸਾਹਿਬ ਨੂੰ ਕਿਹਾ ਗਿਆ ਕਿ ਬਾਹਰ ਮੀਡੀਆ ਵਾਲੇ ਹੋਏ ਨੇ, ਤਾਂ ਤਾਂ ਉਹਨਾਂ ਵੱਲੋਂ ਪਹਿਲਾਂ ਤਾਂ ਸਾਡੇ ਨਾਲ ਗੱਲ ਕਰਨਾ ਜਿਹੜਾ ਮਨਾ ਕਰ ਦਿੱਤਾ ਕਿ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਬਾਅਦ ਵਿੱਚ ਉਹਨਾਂ ਵੱਲੋਂ ਜਿਹੜਾ ਆ ਮੈਨੂੰ ਇਹ ਕਿਹਾ ਗਿਆ ਕਿ ਤੁਸੀਂ ਜਿਹੜੀ ਖਬਰਾਂ ਲਗਾ ਰਹੇ ਹੋ, ਤੁਹਾਨੂੰ ਮੈਂ ਦੇਖ ਲਵਾਂਗਾ। ਇੱਕ ਕਿਸਮ ਦੀਆਂ ਧਮਕੀਆਂ ਜਿਹੜੀਆਂ ਉਹ ਮੈਨੂੰ ਦਿੱਤੀਆਂ ਗਈਆਂ ਨੇ। ਕਿਤੇ ਕਿਤੇ ਨਾ ਕਿਤੇ ਉਹਨਾਂ ਵੱਲੋਂ ਆਪਣੇ ਰੁਤਬੇ ਦਾ ਜਿਹੜਾ ਫਾਇਦਾ ਚੱਕਿਆ ਗਿਆ ਔਰ ਮੈਨੂੰ ਕਿਹਾ ਗਿਆ ਕਿ ਤੁਸੀਂ ਤੁਹਾਨੂੰ ਮੈਂ ਦੇ ਵਿੱਚ ਜਾਂ ਕਿਤੇ ਵੀ ਮਤਲਬ ਧਮਕੀਆਂ ਦੇ ਤੌਰ ਤੇ ਦੇਖਿਆ ਗਿਆ। ਉਸ ਤੋਂ ਬਾਅਦ ਜਦੋਂ ਮੈਂ ਉਹਨੂੰ ਕਿਹਾ ਕਿ ਤੁਸੀਂ ਮੈਨੂੰ ਡਾਕੂਮੈਂਟ ਦਿਵੋ, ਮੈਂ ਤੁਹਾਡੇ ਕੋਲ ਸਵਾਲ ਦਾ ਜਵਾਬ ਲੈਣ ਵਾਸਤੇ ਆਇਆ, ਤੇ ਉਹਨਾਂ ਨੇ ਇੱਕ ਇਹ ਡਾਕੂਮੈਂਟ ਜਿਹੜੇ ਆ ਇਹ ਆਰਬੀਐਮ ਦੇ ਕਾਗਜ਼ ਨੇ, ਜਿਹੜਾ ਕਿ ਆਪਾਂ ਜੋ ਉਹਨਾਂ ਕੋਲ ਪੁੱਛਣ ਵਾਸਤੇ ਗਏ ਸੀ ਕਿ ਐਕਸਟਰਾ ਵੇਟਡ ਮਟੀਰੀਅਲ ਦੇ ਜਿਹੜੇ ਕਾਗਜ਼ ਆਪਾਂ ਮੰਗਦੇ ਸੀਗੇ, ਪਰ ਉਹਨਾਂ ਵੱਲੋਂ ਦੋ ਹਜ਼ਾਰ ਇੱਕੀ ਦੀ ਇੱਕ ਪਾਲਿਸੀ ਦੇ ਕਾਗਜ਼ ਜਿਹੜੇ ਆ ਆਰਬੀਐਮ ਦੇ ਸਾਨੂੰ ਦੇ ਦਿੱਤੇ ਗਏ। ਇੱਕ ਕਿਸਮ ਦੀ ਖਾਨਾ ਪੂਰਤੀ ਜਿਹੜੀ ਹੈ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਇਹ ਖਾਨਾ ਪੂਰਤੀ ਇੱਥੇ ਕੀਤੀ ਗਈ ਹੈ। ਤਿੰਨ ਕਾਗਜ਼ ਹੈਗੇ ਆ, ਤਿੰਨ ਪੇਜਾਂ ਦੇ ਪੂਰੀ ਡਾਕੂਮੈਂਟ ਜਿਹੜੇ ਸਾਨੂੰ ਦਿੱਤੇ ਗਏ ਨੇ। ਇਹ ਸਿਰਫ ਇੱਕ ਖਾਨਾ ਪੂਰਤੀ ਜਿਹੜੀ ਉਹਨਾਂ ਵੱਲੋਂ ਕੀਤੀ ਗਈ ਹੈ ਤੇ ਮੀਡੀਆ ਨੂੰ ਗੁੰਮਰਾਹ ਕੀਤਾ ਗਿਆ ਤੇ ਨਾਲ ਦੀ ਨਾਲ ਉਹਨਾਂ ਵੱਲੋਂ ਜਿਹੜੀ ਆ ਤਸੀਹੇ ਦਿੱਤੇ ਗਏ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਤੁਹਾਨੂੰ ਮੈਂ ਦੇਖ ਲਵਾਂਗਾ, ਤੁਸੀਂ ਡਿਪਾਰਟਮੈਂਟ ਨੂੰ ਬਦਨਾਮ ਕਰ ਰਹੇ ਹੋ। ਹਾਲਾਂਕਿ ਆਪਾਂ ਬਿਨਾਂ ਕਿਸੇ ਪ੍ਰੂਫ ਤੋਂ ਕੰਮ ਨਹੀਂ ਕਰ ਰਹੇ, ਆਪਾਂ ਬਿਲਕੁਲ ਆਪਣੇ ਕਾਗਜ਼ਾਂ ਦੇ ਆਧਾਰ ਦੇ ਉੱਪਰ ਜਿਹੜੀ ਗੱਲ ਕਰ ਰਹੇ ਹਾਂ, ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਲੋਕਾਂ ਤੱਕ ਪਹੁੰਚਾ ਰਹੇ ਹਾਂ।
ਜੀ ਲੱਕੀ, ਲੱਕੀ ਮੈਂ ਇੱਥੇ ਰੋਕਣਾ ਚਾਹਾਂਗੀ।
ਜੀ।
ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗੀ ਲੱਕੀ, ਇੱਕ ਤਾਂ ਜਦੋਂ ਮੀਡੀਆ ਸਵਾਲ ਪੁੱਛਦਾ ਹੈ, ਮੀਡੀਆ ਲੋਕਤੰਤਰ ਦਾ ਚੌਥਾ ਸਤੰਭ ਹੁੰਦਾ ਹੈ, ਔਰ ਜਦੋਂ ਮੀਡੀਆ ਜਨਤਾ ਦੇ ਹੱਕਾਂ ਦੀ ਆਵਾਜ਼ ਚੁੱਕਦਾ ਹੈ ਤਾਂ ਇਹ ਸਰਕਾਰੀ ਬਾਬੂ ਇਸੇ ਤਰ੍ਹਾਂ ਤਰੀਕੇ ਦੇ ਨਾਲ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਨੇ।
ਜੀ ਜੀ ਬਿਲਕੁਲ
ਔਰ ਜਦੋਂ ਸਾਡੇ ਸਹਿਯੋਗੀ ਉੱਥੇ ਉਸ ਥਾਂ ਤੇ ਜਾਂਦੇ ਨੇ, ਉਸ ਦੀ ਤਹਿਕੀਕਾਤ ਕਰਨ ਜਾਂਦੇ ਨੇ, ਪਰਦਾਫਾਸ਼ ਕਰਨ ਦੇ ਲਈ ਜਾਂਦੇ ਨੇ, ਤੇ ਇਸ ਤਰੀਕੇ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਤੁਹਾਨੂੰ ਦੇਖ ਲਾਂਗੇ।
ਜੀ ਜੀ ਬਿਲਕੁਲ।
ਸੋ ਦੱਸ ਦਈਏ ਕਿ ਇਹ ਉਹੀ ਪੇਪਰ ਨੇ ਜਿਨ੍ਹਾਂ ਦਾ ਐਗਰੀਮੈਂਟ ਦੀ ਜਿਸ ਜਿਸ ਦੀ ਮੈਂ ਗੱਲ ਕੀਤੀ ਸੀ ਕੱਲ ਤੁਹਾਡੇ ਨਾਲ। ਇਹ ਐਗਰੀਮੈਂਟ ਜਿਹੜਾ ਇਸ਼ੂ ਹੋਇਆ ਉਹ ਪੰਜ ਚਾਰ ਫਰਵਰੀ ਨੂੰ ਦੋ ਹਜ਼ਾਰ ਪੱਚੀ ਨੂੰ ਹੋਇਆ। ਬਕਾਇਦਾ ਐਕਸੀਅਨ ਸਾਹਿਬ ਦੇ ਸਾਈਨ ਨੇ, ਚੀਫ ਇੰਜੀਨੀਅਰ ਸਾਹਿਬ ਦੇ ਹੁੰਦਿਆਂ ਹੁੰਦਿਆਂ ਹੋਇਆ, ਉਹਨਾਂ ਦੇ ਬਿਹਾਫ ਤੇ ਹੋਇਆ ਔਰ ਨੋਟਰੀ ਦੀ ਸਟੈਂਪ ਵੀ ਹੈ। ਔਰ ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਕਹਿੰਦੇ ਨੇ ਕਿ ਕੱਲ ਤੁਸੀਂ ਸਾਡੇ ਦਫ਼ਤਰ ਆਓ ਔਰ ਦਫ਼ਤਰ 'ਚ ਆ ਕੇ ਤੁਹਾਨੂੰ ਜਿਹੜੇ ਡਾਕੂਮੈਂਟਸ ਨੇ, ਤੁਹਾਡੇ ਸਵਾਲਾਂ ਦੇ ਜਵਾਬ ਦਿੱਤੇ ਜਾਣਗੇ। ਪਰ ਜਦੋਂ ਸਾਡੇ ਸਹਿਯੋਗੀ ਲੱਕੀ ਸਰੋਜ ਇਹਨਾਂ ਦੇ ਦਫ਼ਤਰ ਜਾਂਦੇ ਹੈ ਤੇ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਜਾਂਦਾ ਹੈ, ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਜਾਂਦਾ ਹੈ। ਸੋ ਮੇਰਾ ਇਸ ਵੱਡਾ ਸਵਾਲ ਹੈ ਉਹਨਾਂ ਸਰਕਾਰੀ ਬਾਬੂਆਂ ਨੂੰ ਕਿ ਜਦੋਂ ਤੁਹਾਡੇ ਤੋਂ ਮੀਡੀਆ ਸਵਾਲ ਪੁੱਛਦੀ ਹੈ ਤੇ ਤੁਸੀਂ ਮੀਡੀਆ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਿਉਂ ਕਰਨ ਲੱਗ ਪੈਂਦੇ ਹੋ? ਸੱਚ ਬੋਲ ਰਹੇ ਹੋ ਤੇ ਫਿਰ ਕਿਉਂ ਮੀਡੀਆ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਔਰ ਉਹਨਾਂ ਦੇ ਨਾਲ ਗਲਤ ਢੰਗ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ? ਸੋ ਦੱਸ ਦਈਏ ਕਿ ਆ ਜਿਹੜਾ ਪੇਪਰ ਹੈ, ਜਿਸ ਪੇਪਰ ਦੀ ਗੱਲ ਕੀਤੀ ਜਾ ਰਹੀ ਹੈ ਕਿ ਲੱਕੀ ਸਰੋਜ ਨੂੰ ਜੋ ਉਹਨਾਂ ਨੇ ਪੇਪਰ ਪ੍ਰੋਵਾਈਡ ਕਰਾਇਆ, ਉਹ ਦੋ ਹਜ਼ਾਰ ਇੱਕੀ ਦਾ ਪੇਪਰ ਹੈ। ਔਰ ਅਸੀਂ ਮੰਗਿਆ ਸੀ ਜਵਾਬ ਇਹਨਾਂ ਸਰਕਾਰੀ ਬਾਬੂਆਂ ਤੋਂ ਐਕਸਕੇਵੇਟਿਡ ਮਟੀਰੀਅਲ ਦਾ ਪ੍ਰਾਈਸ, ਪਰ ਉਹਨਾਂ ਨੇ ਸਾਨੂੰ ਦਿੱਤਾ ਆਰਬੀਐਮ, ਆਰਬੀਐਮ ਜਿਹੜਾ ਕਿ ਆਲਰੇਡੀ ਪੰਜ ਪੁਆਇੰਟ ਪੰਜਾਹ ਪੈਸੇ ਦਾ ਹੈਗਾ, ਪਰ ਉਹ ਸਾਨੂੰ ਪ੍ਰੋਵਾਈਡ ਕਰਵਾ ਰਹੇ ਨੇ ਪੇਪਰ ਐਕਸਕੇਵੇਟਿਡ ਮਟੀਰੀਅਲ ਦੇ ਨਹੀਂ ਬਲਕਿ ਆਰਬੀਐਮ ਦੇ। ਜਦਕਿ ਤੁਹਾਨੂੰ ਦੱਸ ਦਈਏ ਕਿ ਅਸੀਂ ਦੋ ਖਬਰਾਂ ਇਸ ਤੇ ਪ੍ਰਕਾਸ਼ਿਤ ਕਰ ਚੁੱਕੇ ਹਾਂ ਔਰ ਦੋਨਾਂ ਦੇ ਵਿੱਚ ਹੀ ਇਹ ਸਵਾਲ ਪੁੱਛਿਆ ਜਾਂਦਾ ਹੈ ਕਿ ਐਕਸਕੇਵੇਟਿਡ ਮਟੀਰੀਅਲ ਦਾ ਪ੍ਰਾਈਸ ਕੀ ਹੈ। ਪਹਿਲਾਂ ਤਾਂ ਚੀਫ ਇੰਜੀਨੀਅਰ ਸਾਹਿਬ ਕਹਿੰਦੇ ਨੇ ਕਿ ਕੋਈ ਟੈਂਡਰ ਪਾਸ ਨਹੀਂ ਹੋਇਆ, ਕੋਈ ਡਾਕੂਮੈਂਟੇਸ਼ਨ ਨਹੀਂ ਹੋਈ, ਪਹਿਲਾ ਝੂਠ। ਦੂਸਰਾ ਝੂਠ ਕਿ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ। ਉਹਨਾਂ ਦੇ ਇੱਥੇ ਹਸਤਾਖਰ ਨੇ ਐਕਸੀਅਨ ਸਾਹਿਬ ਦੇ, ਮਤਲਬ ਵੱਖੋ ਵੱਖੋ ਬਿਆਨ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ, ਪਰ ਜੋ ਸਵਾਲ ਦੇ ਜੋ ਫੈਕਟ ਨੇ ਉਸ ਤੇ ਕੋਈ ਵੀ ਗੱਲ ਕਰਨ ਨੂੰ ਤਿਆਰ ਨਹੀਂ ਹੈ।
ਔਰ ਇਸ ਸਬੂਤ ਕੱਲ K R T News Network ਨੇ ਡੰਕੇ ਦੀ ਚੋਟ ਦੇ ਨਾਲ ਕਿਹਾ ਸੀਗਾ ਕਿ ਪੇਸ਼ ਕਰਾਂਗੇ ਔਰ ਕੀਤੇ। ਔਰ ਅੱਜ ਜਦੋਂ ਲੱਕੀ ਸਰੋਜ ਮੌਕੇ ਤੇ ਜਾਂਦੇ ਨੇ, ਤਹਿਕੀਕਾਤ ਕਰਦੇ ਨੇ, ਤੇ XEN Nitin Sood ਹੁਣਾਂ ਦੇ ਵੱਲੋਂ ਸਾਡੇ ਸਹਿਯੋਗੀ ਨੂੰ ਤਰ੍ਹਾਂ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਸਰ। ਸਰ, ਲੱਕੀ ਸਰੋਜ ਗੱਲ ਕਰ ਰਿਹਾ ਜੀ ਮੈਂ K R T News Network ਤੋਂ।
ਮੈਂ ਜਰਾ ਬਿਜ਼ੀ ਹਾਂ ਜੀ।
ਸਰ, ਇੱਕ ਮਿੰਟ ਗੱਲ ਸੁਣ ਲਿਓ ਪਲੀਜ਼।
ਹਾਂ, ਦੋ ਮਿੰਟ ਬਾਅਦ ਬਾਅਦ ਚ ਗੱਲ ਕਰੋ, ਬਿਜ਼ੀ ਹਾਂ।
ਸਰ, ਮੈਂ ਤੁਹਾਡੇ ਆਫਿਸ ਆਇਆ ਸੀਗਾ।
ਹਾਂ, ਆਫਿਸ ਆਏ ਸੀ?
ਤੁਸੀਂ ਹਾਂਜੀ, ਤੁਸੀਂ ਮੇ- ਮੇਰੀ ਗੱਲ ਗੱਲ ਸੁਣ ਲਓ, ਤੁਹਾਡੇ XEN ਸਾਹਿਬ ਸਾਡੇ ਨਾਲ ਮਿਸਬਿਹੇਵ ਕਰ ਰਹੇ ਸੀਗੇ, ਤੁਸੀਂ ਕਿਹਾ ਸੀ ਆਫਿਸ ਆਓ, ਆਪਾਂ ਆਫਿਸ ਆਏ ਹਾਂ, ਤੁਹਾਡੇ XEN ਸਾਹਿਬ ਸਾਡੇ ਨਾਲ ਮਿਸਬਿਹੇਵ ਕਰਕੇ ਗਏ ਆ ਕਿ ਤੁਸੀਂ ਤੁਹਾਨੂੰ ਆਪਾਂ ਦੇਖ ਲਾਂਗੇ।
ਮੈਂ ਮੈਂ ਡੈਮ ਤੇ ਇੱਧਰ ਹਾਂ ਜੀ, ਬਿਜ਼ੀ ਸੀ। ਚਲੋ ਕੋਈ ਨਹੀਂ, ਆ ਕੇ ਗੱਲ ਕਰਦੇ ਜੀ। ਮੈਂ ਉੱਧਰ ਆਇਆ ਬਿਜ਼ੀ, ਮੈਂ ਉੱਪਰ ਆਇਆ ਡੈਮ ਤੇ ਹਾਂ ਜੀ।
ਠੀਕ ਹੈ।
ਮੈਂ ਪੁੱਛਣਾ ਚਾਹਾਂਗੀ, ਜੇਕਰ ਕੋਈ ਤੁਹਾਡੇ ਤੋਂ ਜਨਤਾ ਦਾ ਸਵਾਲ ਪੁੱਛਦਾ ਹੈ ਤੇ ਤੁਸੀਂ ਸਵਾਲਾਂ ਦੇ ਜਵਾਬ ਦੇਣ ਦੇ ਬਜਾਏ ਇਸ ਤਰੀਕੇ ਦੇ ਨਾਲ ਪੇਸ਼ ਆਓਗੇ? ਇਹ ਮੀਡੀਆ ਹੈ ਔਰ ਮੀਡੀਆ ਦੇ ਸਵਾਲਾਂ ਤੋਂ ਤੁਸੀਂ ਬਚਦੇ ਨਜ਼ਰ ਆ ਰਹੇ ਹੋ XEN ਸਾਹਿਬ। ਔਰ ਪੇਪਰ ਪ੍ਰੋਵਾਈਡ ਕਰਵਾਏ ਜਾ ਰਹੇ ਹੈ ਆਰਬੀਐਮ ਦੇ, ਜਿਹੜੇ ਕਿ ਅਸੀਂ ਪੇਪਰ ਮੰਗੇ ਸੀ ਐਕਸਕੇਵੇਟਿਡ ਸਟੋਕ ਯਾਰਡ ਮਟੀਰੀਅਲ ਦੇ, ਔਰ ਸਟੋਕ ਯਾਰਡ ਮਟੀਰੀਅਲ ਦੇ, ਐਕਸਕੇਵੇਟਿਡ ਮਟੀਰੀਅਲ ਦੇ ਆਪਾਂ ਪੇਪਰ ਮੰਗ ਰਹੇ, ਪਰ ਉਹ ਸਾਨੂੰ ਪ੍ਰੋਵਾਈਡ ਕਰਾ ਰਹੇ ਨੇ ਆਰਬੀਐਮ ਦੇ, ਔਰ ਉਲਟਾ ਕਈ ਤਰੀਕੇ ਦੀਆਂ ਜਿਹੜੀਆਂ ਧਮਕੀਆਂ ਸਾਨੂੰ ਦੇ ਰਹੇ ਨੇ। ਔਰ ਮੇਰਾ ਸਵਾਲ ਹੈ ਉਹਨਾਂ ਤਮਾਮ ਸਰਕਾਰੀ ਬਾਬੂਆਂ ਨੂੰ ਜਿਹੜੇ ਮੀਡੀਆ ਨੂੰ ਗੁੰਮਰਾਹ ਕਰ ਰਹੇ ਨੇ ਕਿ ਆਖਿਰਕਾਰ ਜੇਕਰ ਤੁਸੀਂ ਸੱਚ ਬੋਲ ਰਹੇ ਹੋ ਤਾਂ ਫਿਰ ਗੁੰਮਰਾਹ ਕਿਉਂ ਕੀਤਾ ਜਾ ਰਿਹਾ ਹੈ, ਕਿਉਂ ਝੂਠ ਤੇ ਝੂਠ ਬੋਲਿਆ ਜਾ ਰਿਹਾ ਹੈ ਔਰ ਕਿਉਂ ਸਵਾਲਾਂ ਦੇ ਜਵਾਬ ਤੁਸੀਂ ਨਹੀਂ ਦੇ ਪਾ ਰਹੇ ਹੋ? ਇਹ ਮੇਰਾ ਸਵਾਲ ਹੈ, ਜਨਤਾ ਇਹ ਸਵਾਲ ਪੁੱਛਦੀ ਹੈ ਔਰ ਬਹੁਤ ਜਲਦੀ ਇਸ ਚੀਜ਼ ਦਾ ਤਹਿਕੀਕਾਤ ਤੱਕ ਜਾਵਾਂਗੇ। ਔਰ ਅਸੀਂ ਅਪੀਲ ਕਰਦੇ ਹਾਂ ਫਿਰ ਤੋਂ ਕਿ ਇਸ ਤੇ ਕਾਰਵਾਈ ਜਿਹੜੀ ਹੈ ਹੋਣੀ ਚਾਹੀਦੀ ਹੈ, ਉੱਚ ਪੱਧਰੀ ਵਿਜੀਲੈਂਸ ਅਤੇ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ।